ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ ਪੈਂਟ ਪਾਲਾਜ਼ੋ ਤੇ ਜਿਹੜੀ ਕਿ ਆਪਣੀ ਫੁੱਲ ਇਲਾਸਟਿਕ ਵਾਲਾ ਪਲਾਜ਼ੋ ਹੁੰਦਾ, ਉਹਦੇ ਤੇ ਜੇਬ ਕਿਸ ਤਰ੍ਹਾਂ ਲਗਾਉਣੀ ਹੈ, ਕਿੰਨਾ ਆਪਾਂ ਨੀਚੇ ਨੂੰ ਰੱਖਣਾ ਹੈ, ਕਿੰਨਾ ਕਿਵੇਂ ਕਰਨਾ ਹੈ ਨਾ, ਉਹ ਸਾਰਾ ਤੁਹਾਨੂੰ ਦੱਸ ਕੇ ਜਾਊਂਗੀ ਜੀ। ਉਹਦੇ ਲਈ ਕੀ ਹੈ ਜੀ, ਆਪਾਂ ਪਹਿਲਾਂ ਲਵਾਂਗੇ ਛੋਟੇ ਮੂਹਰਲੇ ਪੱਲੇ। ਮੂਹਰਲੇ ਪੱਲੇ ਹਮੇਸ਼ਾ ਛੋਟੇ ਹੁੰਦੇ ਆ ਜੀ ਥੋੜ੍ਹੇ ਜਿਹੇ ਪਿਛਲੇ ਪੱਲਿਆਂ ਨਾਲੋਂ। ਤੇ ਛੋਟੇ ਵਾਲੇ ਪੱਲਿਆਂ ਤੇ ਆਪਾਂ ਰਾਈਟ ਸਾਈਡ ਤੇ, ਸੱਜੇ ਪਾਸੇ ਵਾਲੀ ਸਾਈਡ ਤੇ ਆਪਾਂ ਨਿਸ਼ਾਨ ਲਗਾ ਕੇ ਤੇ ਆਪਾਂ ਉਹ ਕਰਾਂਗੇ ਜੀ। ਇਹ ਮੈंने ਪੁੱਠੇ ਦਾ ਨਿਸ਼ਾਨ ਲਗਾਇਆ ਕਿਉਂਕਿ ਆਪਣੇ ਜਿਹੜੇ ਜੇਬ ਦੇ ਆਪਣੇ ਨਿਸ਼ਾਨ ਹੈ ਜੀ, ਇੱਧਰਲੀ ਸਾਈਡ ਤੋਂ ਹੀ ਲੱਗਣਗੇ। ਬਾਕੀ ਤੁਹਾਨੂੰ ਮੈਂ ਦੁਬਾਰਾ ਫੇਰ ਦਿਖਾਉਂਦੀ ਹਾਂ ਜੀ। ਦੇਖੋ ਕਿ ਇਹ ਮੈਂ ਸੱਜੇ ਵਾਲੇ ਪਾਸੇ ਤੁਹਾਨੂੰ ਦੱਸਿਆ ਕਿ ਸੱਜੀ ਸਾਈਡ ਤੇ ਲਗਾਉਣੀ ਹੈ। ਧਿਆਨ ਨਾਲ ਤੁਸੀਂ ਵੀ ਚੈੱਕ ਕਰ ਲਿਓ ਕਿ ਸੱਜੇ ਵਾਲੇ ਪਾਸੇ ਲਗਾਉਣੀ ਹੈ। ਇਹਨੂੰ ਹੁਣ ਮੈਂ ਪੁੱਠੇ ਵਾਲਾ ਪਾਸਾ ਵਿਛਾਇਆ ਜੀ। ਵਿਛਾ ਕੇ ਜੀ ਹੁਣ ਮੈਂ ਇੰਚੀ ਟੇਪ ਨਾਲ ਲਗਾਉਂਗੀ ਨਿਸ਼ਾਨ। ਪਹਿਲਾਂ ਆਪਾਂ ਲਗਾਵਾਂਗੇ ਜੀ 4 ਇੰਚ, 4 ਇੰਚ ਤੇ ਫਿਰ ਇੱਕ ਆਪਾਂ ਲਗਾਵਾਂਗੇ 3 ਇੰਚ ਤੇ। ਇਹ 3 ਇੰਚ ਤੇ ਤਾਂ ਲਗਾਇਆ ਜੀ, ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਤੇ ਇਹ ਆਪਾਂ ਹੁਣ ਅੱਗੇ 6 ਲਗਾਇਆ ਜੀ। ਮੂੰਹ ਜਿਹੜਾ ਜੇਬ ਦਾ ਮੂੰਹ ਹੁੰਦਾ ਜੀ ਖੁੱਲ੍ਹਾ, ਓਨਾ ਜੀ 6 ਇੰਚ ਆਪਣਾ ਮੂੰਹ ਖੁੱਲ੍ਹਾ ਬਹੁਤ ਹੈ। ਤੇ ਜਿਹੜਾ ਆਪਾਂ ਉੱਪਰ 3 ਇੰਚ ਤੇ ਲਗਾਇਆ ਜੀ, ਉਹ ਹੁਣ ਤੁਹਾਨੂੰ ਦੱਸਦੀ ਹਾਂ ਜੀ। ਇਹ ਤਾਂ ਲਗਾਇਆ ਜੀ, ਜਿਹੜਾ ਆਪਣਾ ਕੱਪੜਾ ਹੈ ਜੀ ਪਾਕਟ ਵਾਲਾ, ਜੇਬ ਵਾਲਾ ਆਪਣਾ ਕੱਪੜਾ ਹੈ, ਜਾ ਕੇ ਨੇਫੇ ਦੇ ਵਿੱਚ ਹੀ ਅਟੈਚ ਹੋ ਸਕੇ, ਨਹੀਂ ਅਲੱਗ ਜੇ ਤੁਰਿਆ ਮਤਲਬ ਕਿ ਫਿਰਦਾ ਜਿਹਾ ਰਹਿੰਦਾ। ਕਈ ਵਾਰੀ ਕੀ ਹੁੰਦਾ, ਕਈ ਮੈਂ ਬਹੁਤ ਦੇਖਿਆ ਜੀ, ਤਾਂ ਉਹਨਾਂ ਦੇ ਕੀ ਹੁੰਦਾ ਨਾ, ਪਾਕਟਸ ਇਸ ਤਰ੍ਹਾਂ ਹੀ ਛੱਡੀਆਂ ਵੀਆਂ ਹੁੰਦੀਆਂ ਤੇ ਉਹ ਨੀਚੇ ਅਲੱਗ ਹੀ ਹੋਈਆਂ ਰਹਿੰਦੀਆਂ ਨੇ। ਸੋ ਇਹਨੂੰ ਆਪਾਂ ਧਿਆਨ ਨਾਲ, ਸਫਾਈ ਨਾਲ ਕੰਮ ਕਰਨਾ ਜੀ। ਹੁਣ ਮੈਂਨੇ ਨਿਸ਼ਾਨ ਜਿਹੜੇ ਆਪਾਂ ਨਿਸ਼ਾਨ ਲਗਾਏ ਸੀ, ਬਾਕਸ ਬਣਾਇਆ ਸੀ, ਇਹਨਾਂ ਨੂੰ ਆਪਸ ਦੇ ਵਿੱਚ ਇੱਥੇ ਸਿਲਾਈ ਲਗਾਵਾਂਗੇ ਆਪਾਂ ਪੱਕਾ ਕਰਕੇ ਜੀ। ਮੈਂ ਲਗਾ ਰਹੀ ਹਾਂ ਜੀ ਸਿਲਾਈ। ਪੱਕਾ ਜ਼ਰੂਰ ਕਰ ਲਿਓ ਜੀ ਇੱਥੇ, ਕਿਉਂਕਿ ਪੱਕਾ ਕਰਾਂਗੇ ਫਿਰ ਜੇਬ ਹੈ ਜਿਹੜੀ ਉਧੜੂਗੀ ਨਹੀਂ। ਹੁਣ ਇੱਥੇ ਆਪਾਂ ਲਗਾਵਾਂਗੇ ਜੀ ਕੱਟ, ਜਿਹੜੇ ਆਪਾਂ ਜਿੱਥੇ ਆਪਾਂ ਸਿਲਾਈ ਲਗਾਈ ਹੈ ਜੀ, ਹੈ ਨਾ, ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ ਇਸ ਨਿਸ਼ਾਨ ਤੇ। ਇੱਥੇ ਸਿਲਾਈ ਨਾ ਕੱਟ ਜੇ, ਧਿਆਨ ਨਾਲ ਕੱਟ ਲਗਾਈਓ। ਇਹਦੇ ਨਾਲ ਕੀ ਜੀ, ਜੇਬ ਦਾ ਕੱਪੜਾ ਆਪਣੀ ਦੂਸਰੀ ਸਾਈਡ ਤੇ ਚੰਗੀ ਤਰ੍ਹਾਂ ਫੋਲਡ ਹੋ ਜਾਊਗਾ। ਦੇਖੋ ਜੀ, ਹੁਣ ਲਗਾ ਲਿਆ ਜੀ। ਹੁਣ ਆਪਾਂ ਜੇਬ ਦੇ ਕੱਪੜੇ ਨੂੰ ਜਿਹੜਾ ਪਲਟਾਵਾਂਗੇ ਅੰਦਰ ਵਾਲੀ ਸਾਈਡ ਤੇ, ਯਾਨੀ ਕਿ ਪੁੱਠੇ ਵਾਲੀ ਸਾਈਡ ਤੇ। ਦੇਖੋ, ਇਹ ਜਿਹੜਾ 1 ਇੰਚ ਦਾ ਉੱਪਰ ਕੱਪੜਾ ਰੱਖਿਆ ਸੀ ਜੀ, ਇਹ ਇੱਧਰ ਵੱਧ ਕੇ ਆ ਗਿਆ ਤੇ ਬਾਕੀ ਦਾ ਆਪਣਾ ਨੀਚੇ ਆ ਗਿਆ। ਇਹਦੇ ਨਾਲ ਕੀ ਚੰਗੀ ਤਰ੍ਹਾਂ ਜਿਹੜਾ ਆਪਣਾ ਕੱਪੜਾ ਅਟੈਚ ਹੋ ਜਾਊਗਾ। ਹੁਣ ਆਪਾਂ ਇੱਥੇ ਲਗਾਵਾਂਗੇ ਜੀ ਪੈਰ ਪੈਰ ਦੀ ਸਿਉਣ। ਚਾਹੇ ਤੁਸੀਂ ਇੱਥੇ ਦੇਖੋ ਪ੍ਰੈਸ ਵੀ ਕਰ ਸਕਦੇ ਹੋ, ਜੇ ਪ੍ਰੈਸ ਨਹੀਂ ਕਰਨੀ ਤਾਂ ਆਪਣੇ ਨੇਲ ਵਗੈਰਾ ਨਾਲ ਵੀ ਆਪਣੀ ਚੰਗੀ ਤਰ੍ਹਾਂ ਦਾਬ ਦੇ ਸਕਦੇ ਹੋ। ਤੇ ਇਹ ਹੁਣ ਆਪਣੀ ਲੱਗ ਚੁੱਕੀ ਹੈ, ਆਪਾਂ ਲਗਾ ਰਹੇ ਹਾਂ ਜੀ ਪੈਰ ਪੈਰ ਦੀ ਸਿਉਣ। ਤੇ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਬਾਕੀ ਜੀ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਹੈ ਨਾ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਨੂੰ ਮਿਲਦੀ ਰਹੇ ਜੀ। ਇਸੇ ਤਰ੍ਹਾਂ ਜੀ ਹੁਣ ਮੈंने ਪੈਰ ਪੈਰ ਦੀ ਆਪਣੀ ਸਿਲਾਈ ਹੈ ਜੀ ਇਸ ਤਰ੍ਹਾਂ ਲੱਗ ਗਈ ਹੈ ਜੀ।
ਠੀਕ ਹੈ ਜੀ। ਹੁਣ ਇਹ ਆਪਣੀ ਸਿਲਾਈ ਹੈ ਜਿਹੜੀ ਇਸ ਤਰ੍ਹਾਂ ਲੱਗ ਚੁੱਕੀ ਹੈ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਜੀ, ਜੇਬ ਨੂੰ ਆਪਾਂ ਕਵਰ ਕਰਨਾ ਜੀ। ਇਹ ਆਪਾਂ ਉੱਪਰ ਨੂੰ ਨਹੀਂ ਪਲਟਾਉਣਾ, ਇਹਨੂੰ ਆਪਾਂ ਨੀਚੇ ਨੂੰ ਪਲਟ ਕੇ ਲੈ ਕੇ ਜਾਵਾਂਗੇ ਕੱਪੜੇ ਨੂੰ, ਤਾਂ ਕਿ ਜੇਬ ਨੂੰ ਆਪਾਂ ਚੰਗੀ ਤਰ੍ਹਾਂ ਸਫਾਈ ਦੇ ਸਕੀਏ ਜੀ। ਇਸ ਤਰ੍ਹਾਂ ਅੰਦਰ ਨੂੰ ਪਲਟਾ ਕੇ ਜੀ, ਜਿਹੜਾ ਨੀਚੇ ਵਾਲਾ ਪਾਸਾ ਜਿੱਥੋਂ ਆਪਾਂ ਗੁਲਾਈ ਦੀ ਸ਼ੇਪ ਦਿੱਤੀ ਹੋਈ, ਇੱਥੇ ਆਪਾਂ ਲਗਾਵਾਂਗੇ ਜੀ ਆਪਾਂ ਪੈਰ ਪੈਰ ਦੀ ਸੀਨ। ਪੈਰ ਪੈਰ ਦੀ ਇੱਕ ਵਾਰੀ ਆਪਾਂ ਸੀਨ ਲਗਾਵਾਂਗੇ। ਦੇਖੋ, ਮੈਂ ਲਗਾਈ ਹੈ, ਤੁਹਾਨੂੰ ਦੇਖ ਰਹੇ ਹੋ। ਹੁਣ ਮੈਂ ਲਗਾ ਕੇ ਜੀ ਇਹਨੂੰ ਪਲਟ ਲੂੰਗੀ ਜੀ ਮੈਂ ਅੰਦਰ ਦੀ। ਹੁਣ ਮੈਂ ਇਹਨੂੰ ਇਸ ਤਰ੍ਹਾਂ ਜੀ ਪਲਟਾਉਂਗੀ, ਪਲਟਾ ਕੇ ਜਿਹੜੀ ਇਹ ਜੇਬ ਆਪਣੀ ਸਿੱਧੀ ਹੋ ਜੂਗੀ ਜੀ। ਹੁਣ ਇਸੇ ਤਰ੍ਹਾਂ ਜੀ ਇਹਨੂੰ ਫੇਰ ਦੁਬਾਰਾ ਇੱਥੇ ਤੁਸੀਂ ਜੇ ਪ੍ਰੈਸ ਕਰਨੀ, ਪ੍ਰੈਸ ਵੀ ਕਰ ਸਕਦੇ ਹੋ ਜਾਂ ਨਾਖੂਨ ਵਗੈਰਾ ਨਾਲ ਵੀ ਆਪਣੀ ਸਫਾਈ ਲਿਆ ਸਕਦੇ ਹੋ। ਤੇ ਕਰਕੇ ਜੀ ਇਸ ਸੈੱਟ ਨੂੰ ਤੇ ਆਪਾਂ ਇਹਦੇ ਲਗਾਵਾਂਗੇ ਹੁਣ ਕਿਨਾਰੀ ਕਿਨਾਰੀ ਤੇ ਸੀਨ। ਆਹ ਦੇਖੋ ਜੀ, ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਆਪਾਂ ਲਗਾਵਾਂਗੇ ਜੀ ਕਿਨਾਰੀ ਕਿਨਾਰੀ ਤੇ ਸਿਉਣ। ਨੀਚੇ ਜਮਾ ਖੁੰਝੇ 'ਚ ਆ ਕੇ ਜੀ ਆਪਾਂ ਇੱਥੇ ਪੱਕਾ ਕਰਾਂਗੇ, ਤਾਂ ਕਿ ਆਪਣੀ ਜੇਬ ਹੈ ਜਿਹੜੀ ਉਧੜੇ ਨਾ। ਜੇ ਉਧੜ ਜੂਗੀ ਤਾਂ ਫਿਰ ਹੈ ਨਾ ਉਹ ਮਤਲਬ ਕਿ ਚੀਜ਼ ਡਿੱਗਣ ਵਗੈਰਾ ਦਾ, ਕੁਛ ਵੀ ਆਪਾਂ ਜੇਬ ਦੇ ਵਿੱਚ ਪਾਉਂਦੇ ਹਾਂ ਤਾਂ ਡਿੱਗਣ ਦਾ ਡਰ ਰਹਿੰਦਾ। ਸੋ ਹੁਣ ਆਪਾਂ ਦੇਖੋ ਇਹ ਲੱਗ ਗਈ ਹੈ ਜੀ। ਹੁਣ ਅੱਗੇ ਆਪਾਂ ਕਰਦੇ ਹਾਂ ਜੀ ਜੇਬ ਦੀ ਆਪਾਂ ਆਪਸ ਦੇ ਵਿੱਚ ਸਿਲਾਈ ਸਾਰੀ ਪੱਕੀ ਕਰਨੀ ਹੈ। ਉੱਪਰਲਾ ਕੱਪੜਾ, ਨੀਚਲਾ ਕੱਪੜਾ ਸਾਰਾ ਆਪਸ ਦੇ ਵਿੱਚ ਮਿਲਾ ਕੇ ਸੈੱਟ ਕਰਕੇ ਧਰ ਕੇ ਜੀ ਹੁਣ ਆਪਾਂ ਲਗਾਵਾਂਗੇ ਇਹਦੇ ਇੱਕ ਉੱਪਰਲੇ ਪਾਸੇ ਸੀ ਪਲਾਜੋ ਦਾ ਜਿਹੜਾ ਆਪਣਾ ਪੀਸ ਹੈ ਜੀ, ਉਹਨਾਂ ਦੇ ਉੱਪਰ ਸਿਲਾਈ ਲਗਾਵਾਂਗੇ, ਤਾਂ ਕਿ ਜਿਹੜਾ ਜੇਬ ਦਾ ਕੱਪੜਾ ਤੇ ਨਾਲ ਪਲਾਜ਼ੋ ਦਾ ਕੱਪੜਾ ਇੱਕ ਦੂਜੇ ਨਾਲ ਨਾ ਅਟੈਚ ਹੋ ਸਕਣ। ਇਹਨੂੰ ਚੰਗੀ ਤਰ੍ਹਾਂ ਆਪਾਂ ਉਹੀ ਅੱਧੇ ਅੱਧੇ ਇੰਚ ਮਾਰਜਨ ਤੇ ਆਪਾਂ ਜਿਹੜੀ ਸਿਉਣ ਲਗਾ ਲਾਂਗੇ। ਆਹ ਦੇਖੋ ਜੀ, ਬਾਕੀ ਤੁਸੀਂ ਮੂੰਹ ਤੇ ਆ ਕੇ ਛੱਡ ਦਿਓ, ਆਪਾਂ ਸਿਰਫ ਨੀਚੋਂ ਕੱਪੜਾ ਤੇ ਉੱਪਰੋਂ ਕੱਪੜਾ ਆਪਾਂ ਕਵਰ ਹੈ ਜਿਹੜਾ ਕਰਨਾ, ਬਾਕੀ ਤੁਸੀਂ ਛੱਡ ਸਕਦੇ ਹੋ। ਮੂੰਹ ਦੇ ਵਿੱਚ ਜਿਹੜਾ ਆਪਾਂ ਪਾਕਟ ਦਾ ਮੂੰਹ ਰੱਖਿਆ ਹੋਇਆ, ਉਹਨੂੰ ਛੱਡ ਕੇ ਜੀ ਆਪਾਂ ਸਿਲਾਈ ਹੈ ਜਿਹੜੀ ਲਗਾ ਲਈ ਆ। ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ ਹੁਣ ਪਾਕਟ। ਦੇਖੋ ਜੀ, ਹੁਣ ਆਪਣੀ ਜੇਬ ਹੈ ਜਿਹੜੀ ਤਿਆਰ ਹੋ ਚੁੱਕੀ ਹੈ। ਪਰ ਇਸ ਤੋਂ ਪਹਿਲਾਂ ਇੱਕ ਚੀਜ਼ ਹੋਰ ਦੱਸੂੰਗੀ ਜੀ। ਹੁਣ ਇੱਥੇ ਮੈਂ ਇੱਕ ਨਾ ਜੇਬ ਨੂੰ ਦੇਖੋ, ਤੁਹਾਨੂੰ ਦੇਖ ਰਹੇ ਹੋਵੋਗੇ, ਇੱਥੇ ਮੈਂ ਸਿਲਾਈ ਲਗਾਉਂਗੀ ਜਿੱਥੇ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ। ਇਹ ਕਿਉਂ ਸਿਲਾਈ ਲਗਾਉਂਗੀ ਜੀ? ਇਹਦਾ ਰੀਜ਼ਨ ਇਹ ਆ, ਇਹਦੇ ਬਿਲਕੁਲ ਕਿਨਾਰੀ ਕਿਨਾਰੀ ਤੇ ਸਿਉਣ ਲਗਾਈ। ਇਹਦਾ ਰੀਜ਼ਨ ਇਹ ਹੈ ਜੀ, ਜੇ ਤੁਸੀਂ ਸਿਲਾਈ ਨਹੀਂ ਲਗਾਓਗੇ, ਜਦੋਂ ਆਪਾਂ ਪਿਛਲੇ ਪੱਲੇ ਜੜ ਕੇ ਜੀ ਨਾਲ ਆਪਾਂ ਉਹ ਕਰਾਂਗੇ, ਨੇਫਾ ਲੇੜਾਂਗੇ ਜੀ, ਪਤਾ ਕੀ ਹੁੰਦਾ, ਜੇਬ ਹੈ ਜਿਹੜੀ ਪਿੱਛੇ ਵਾਲੀ ਸਾਈਡ ਚਲੀ ਜਾਂਦੀ ਹੈ ਕਈ ਵਾਰੀ। ਤੇ ਜਿਹੜੀ ਇੱਧਰਲੀ ਸਾਈਡ ਮੈਂ ਇਹ ਵਾਲੀ ਸੀਨ ਲਗਾਈ ਹੈ, ਇਹ ਤਾਂ ਲਗਾਈ ਹੈ ਜੀ, ਜਦੋਂ ਆਪਾਂ ਲਾਸਟਿਕ ਵਿੱਚ ਪਾਉਂਦੇ ਹਾਂ ਜੀ ਨੇਫੇ ਦੇ ਵਿੱਚ, ਹਨਾ, ਤੇ ਪਰਾਉਂਦੇ ਹਾਂ, ਉਦੋਂ ਕੀ ਹੁੰਦਾ ਕਿ ਇਹ ਇਲਾਸਟਿਕ ਹੈ ਜਿਹੜਾ ਪਾਕਟ ਵਾਲੇ, ਜੇਬ ਵਾਲੇ ਕੱਪੜੇ ਦੇ ਵਿੱਚ ਅੰਦਰਲੀ ਸਾਈਡ ਹੋ ਜਾਂਦਾ ਤੇ ਅੱਗੇ ਫਿਰ ਜਾ ਕੇ ਦਿੱਕਤ ਆਉਂਦੀ ਹੈ ਜੀ, ਮਤਲਬ ਕਿ ਅੰਦਰ ਨੂੰ ਉਹ ਨਹੀਂ ਹੁੰਦਾ ਹੈਗਾ, ਅੱਗੇ ਜਾਂਦਾ ਨਹੀਂ ਹੈਗਾ, ਉੱਥੇ ਹੀ ਰਹਿ ਜਾਂਦਾ ਜੀ। ਸੋ ਇਸ ਤੋਂ ਪਹਿਲਾਂ ਇਹ ਹੈ ਕਿ ਹੈ ਨਾ, ਇਸ ਤਰ੍ਹਾਂ ਦੀ ਕੋਈ ਵੀ ਆਪਣੀ ਹੋਵੇ ਤਾਂ ਆਪਾਂ ਪਹਿਲਾਂ ਸੀਨ ਲਗਾ ਲੈਂਦੇ ਹਾਂ। ਹੁਣ ਲਗਾਈ ਹੈ ਜੀ ਆਪਾਂ ਪਿਛਲੇ ਪੱਲੇ ਨਾਲ ਅਟੈਚ ਕਰਨ ਲੱਗੀ ਹਾਂ ਮੈਂ। ਦੇਖੋ, ਜਿਹੜਾ ਜੇਬ ਵਾਲਾ ਪਾਸੇ ਆਪਾਂ ਮੂਹਰਲੇ ਉਹਨਾਂ ਨੂੰ ਆਪਾਂ ਨੀਚੇ ਰੱਖਾਂਗੇ ਤੇ ਪਿਛਲੇ ਪੱਲੇ ਆਪਾਂ ਜਿਹੜੇ ਉੱਪਰ ਰੱਖਾਂਗੇ। ਉੱਪਰ ਰੱਖ ਕੇ ਤੇ ਆਪਾਂ ਜੇਬ ਨੂੰ ਆਪਾਂ ਤੇ ਸਿਲਾਈ ਹੈ ਜਿਹੜੀ ਜੀ ਅੱਧੇ ਅੱਧੇ ਇੰਚ ਦੇ ਮਾਰਜਨ ਨਾਲ ਲਗਾਉਣੀ ਹੈ। ਜ਼ਿਆਦਾ ਡੂੰਘੀ ਨਹੀਂ ਲਗਾਉਣੀ ਤਾਂ ਕਿਤੇ ਹੋਰ ਪਲਾਜ਼ੋ ਭੀੜਾ ਨਾ ਹੋ ਜੇ, ਤੇ ਜ਼ਿਆਦਾ ਆਪਾਂ ਬਰੀਕ ਵੀ ਨਹੀਂ ਲਗਾਉਣੀ, ਸਿਰਫ ਅੱਧੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਸਿਲਾਈ ਲਗਾਉਣੀ। ਤੇ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਜੇ ਤੁਸੀਂ ਦੇਖ ਕੇ ਮੇਰੀ ਵੀਡੀਓ ਨੂੰ ਲਗਾਉਂਦੇ ਹੋ, ਹੈ ਨਾ, ਪੋਕਟ, ਤਾਂ ਤੁਹਾਡੀ ਪੋਕਟ ਕਿੱਦਾਂ ਲੱਗੀ ਜੀ, ਕਿਵੇਂ ਉਹ ਸਮਝ ਦੇ ਵਿੱਚ ਆਈ ਜਾਂ ਤੁਹਾਡੀ ਲਗਾਉਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਈ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਹੁਣ ਦੇਖੋ ਜੀ, ਆਪਾਂ ਬਿਲਕੁਲ ਜੇਬ ਕੋਲੇ ਆ ਚੁੱਕੇ ਹਾਂ। ਜੇਬ ਨੂੰ ਆਪਾਂ ਕੀ ਕਰਨਾ ਜੀ, ਬਿਲਕੁਲ ਜਿੱਥੇ ਆਪਣਾ ਜੇਬ ਦਾ ਮੂੰਹ ਆ ਉੱਥੋਂ ਤੱਕ ਪਹਿਲਾਂ ਸਿਲਾਈ ਲਗਾਵਾਂਗੇ। ਲਗਾ ਕੇ ਜੀ ਫਿਰ ਜਿਹੜਾ ਜੇਬ ਦਾ ਮੂੰਹ ਆ ਉਹਦੇ ਬਿਲਕੁਲ ਨਾਲ ਨਾਲ ਆਪਾਂ ਸਿਉਣ ਲੈ ਕੇ ਜਾਣੀ ਆ, ਪਰ ਉਹਦੇ ਉੱਤੇ ਨਹੀਂ ਚੜ੍ਹਾਉਣੀ ਹੈਗੀ ਸਿਉਣ। ਉਹਦੇ ਉੱਤੇ ਚੜ੍ਹ ਜੂਗੀ ਤਾਂ ਫਿਰ ਮੂੰਹ ਆ ਜਿਹੜਾ ਬੰਦ ਹੋ ਜੂਗਾ ਜੇਬ ਦਾ। ਉਹ ਨਾਲ ਨਾਲ ਲਿਆ ਕੇ ਸਿਉਣ ਜੀ ਤੇ ਆਪਾਂ ਸਿਲਾਈ ਜਿਹੜੀ ਲਗਾਵਾਂਗੇ। ਇਸੇ ਤਰ੍ਹਾਂ ਜੀ ਆਪਣੀ ਜਿਹੜੀ ਜੇਬ ਦੀ ਹੁਣ ਲਾਸਟ ਲੁੱਕ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਆਪਣੇ ਪਿਛਲੇ ਪੱਲਿਆਂ ਦੇ ਨਾਲ ਲੱਗ ਕੇ ਕਿਸ ਤਰ੍ਹਾਂ ਹੁੰਦੀ ਹੈ ਜੀ। ਬਾਕੀ ਮੇਰੀ ਵੀਡੀਓਜ਼ ਤੁਸੀਂ ਦੇਖਦੇ ਹੋ, ਪਿਆਰ ਦਿੰਦੇ ਹੋ, ਬਹੁਤ ਬਹੁਤ ਧੰਨਵਾਦ ਜੀ। ਇਹ ਆਪਣੀ ਜੇਬ ਹੋ ਗਈ ਜੀ ਤਿਆਰ ਜੀ। ਧੰਨਵਾਦ ਜੀ।